ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਮੇਰੀ ਵੀਡੀਓ ਦਾ ਵਿਸ਼ਾ ਹੋਊਗਾ ਬਈ ਜਿਹੜਾ ਇਨਸਾਨ ਆ, ਅਸੀਂ ਕਹਿੰਦੇ ਇਹ ਚੰਗਾ, ਉਹ ਉਹ ਚੰਗਾ ਨਹੀਂ, ਉਹਦੀ ਮਾੜੀ ਆਦਤ ਆ। ਇਹ ਜਿਹੜੀਆਂ ਆਦਤਾਂ ਪੈਂਦੀਆਂ, ਇਹ ਕੋਈ ਰੱਬ ਬਣਾ ਕੇ ਭੇਜਦਾ? ਜੇ ਅਸੀਂ ਇਹਦੇ ਤੇ ਵਿਚਾਰ ਕਰੀਏ, ਜਿਹੜਾ ਪਰਮਾਤਮਾ ਵਾ, ਉਹ ਸਾਨੂੰ ਬਹੁਤ ਵਧੀਆ ਬਣਾ ਕੇ ਭੇਜਦਾ, ਬਹੁਤ ਵਧੀਆ ਰੂਹਾਂ ਉਹਦੇ ਵਿੱਚ ਹੁੰਦੀਆਂ। ਪਰ ਜਿਹੜਾ ਇਨਸਾਨ ਆ, ਫਿਰ ਬਾਹਰ ਆ ਕੇ ਇੱਦਾਂ ਦੀਆਂ ਆਦਤਾਂ ਨੂੰ ਕਿਉਂ ਅਡੋਪਟ ਕਰ ਲੈਂਦਾ ਵਾ? ਕਿਉਂਕਿ ਅਸੀਂ ਇਹ ਜੇ ਦੇਖੀਏ, ਕਈ ਵਾਰੀ ਤੁਹਾਡੇ ਘਰ ਦਾ ਇਨਵਾਇਰਮੈਂਟ ਨਹੀਂ ਠੀਕ, ਅਤੇ ਜਾਂ ਫਿਰ ਉਹਨੂੰ ਕੋਈ ਸੁਸਾਇਟੀ ਨਹੀਂ ਠੀਕ ਮਿਲੇਗੀ, ਜਾਂ ਫਿਰ ਉਹਦੇ ਨਾਲ ਉਹਦੀ ਆਦਤ ਇਹੋ ਜਿਹੀ ਬਣ ਗਈ ਕਿ ਉਹ ਜਿਹੜਾ ਕੁਛ ਉਹ ਕਰਨਾ ਚਾਹੁੰਦਾ ਜਾਂ ਬੋਲਣਾ ਚਾਹੁੰਦਾ, ਸੋਚਦਾ, ਉਹਦੀ ਕੋਈ ਸੁਣਦਾ ਨਹੀਂ ਗਾ। ਤਾਂ ਕਰਕੇ ਵੀ ਨਾ ਕਈ ਲੋਕਾਂ ਦੀ ਜਿਹੜੀ ਚਿੜਚਿੜੀ ਜਿਹੀ ਆਦਤ ਹੋ ਜਾਂਦੀ ਆ। ਕਈ ਲੋਕਾਂ ਦੇ ਵਿੱਚ ਜਿਵੇਂ ਉਹ ਲੜਨਾ ਉਹਨਾਂ ਨੇ, ਉਹਨਾਂ ਦੇ ਵਿੱਚ ਉਸ ਤਰ੍ਹਾਂ ਦੀ ਉਹ ਉਹਨਾਂ ਦੀ ਆਦਤ ਅੰਦਰ ਬਣੀ ਹੁੰਦੀ ਹੈ ਇਸ ਤਰ੍ਹਾਂ ਦੀ ਬਈ ਉਹਨਾਂ ਦਾ ਇਹ ਜੀਅ ਕਰਦਾ ਵੀ ਅਸੀਂ ਆਹ ਕਰੀਏ। ਪਰ ਕਈ ਲੋਕ ਇੱਦਾਂ ਦੇ ਆ ਕਿ ਜੋ ਮਰਜ਼ੀ ਇੱਥੋਂ ਦੀ ਲੰਘ ਜਾਵੇ ਸਿਰ ਦੇ ਉੱਤੋਂ ਦੀ, ਉਹ ਕਦੀ ਬੋਦਰ ਹੀ ਨਹੀਂ ਕਰਨਗੇ, ਕਦੀ ਉਹ ਕਿਸੇ ਦੀ ਨੈਗੇਟਿਵ ਚੀਜ਼ ਨੂੰ ਨਹੀਂ ਚੁਣਨਗੇ। ਪਰ ਜਿਨ੍ਹਾਂ ਦੀ ਆਦਤ ਆ, ਉਹਨਾਂ ਨੇ ਚੰਗੀ ਆਦਤ ਕਦੇ ਨਹੀਂ ਦੇਖਣੀ ਗੀ, ਸਾਰੀਆਂ ਗੱਲਾਂ ਮਾੜੀਆਂ ਜਿਹੜੀਆਂ ਉਹਨਾਂ 'ਤੇ ਉਹ ਹਾਵੀ ਹੋਣਗੇ, ਉਹਦੇ ਵਿੱਚੋਂ ਹੀ ਉਹਨਾਂ ਨੇ ਚੰਗੇ ਭਲੇ ਬੰਦੇ ਚੋਂ ਨੁਕਸ ਕੱਢ ਲੈਂਦੇ ਆ। ਪਰ ਇਨਸਾਨ ਆ ਜਿਹੜਾ ਪਰਮਾਤਮਾ, ਦੇਖੋ ਕਿੰਨੀ ਵਧੀਆ ਵਧੀਆ ਸਕਿਨ ਹੁੰਦੀ ਹੈ ਬੱਚੇ ਦੀ ਜਦੋਂ ਬੇਬੀ ਬੋਰਨ ਹੁੰਦੇ ਆ, ਪਰ ਜਿਹੜੀ ਬਾਹਰਲੀ ਹਵਾ ਵਾ, ਬਾਹਰਲੀ ਹਵਾ ਲੱਗ ਕੇ ਆਪਣੀ ਸਕਿਨ ਕਿਹੋ ਜਿਹੀ ਬਣ ਜਾਂਦੀ ਆ, ਉਹ ਪੂਰੀ ਰੇਸ਼ਮ ਵਰਗੀ ਹੁੰਦੀ ਆ। ਅਤੇ ਜਿਹੜੀਆਂ ਆਦਤਾਂ ਵਾ, ਉਹ ਵੀ ਸਾਡੀਆਂ ਕਿੰਨੀਆਂ ਖਰਦੜੀਆਂ ਜਿਹੀਆਂ ਬਣ ਜਾਂਦੀਆਂ ਵਾ। ਅਤੇ ਜੇ ਅਸੀਂ ਮਨ ਦੇ ਵਿੱਚ ਇਹੀ ਸੋਚ ਲੈਂਦੇ ਹਾਂ, ਲੈ ਵੀ ਉਹ ਬੰਦਾ ਤਾਂ ਹੈ ਹੀ ਨਹੀਂ ਚੰਗਾ ਗਾ, ਮੈਂ ਤਾਂ ਉਹਦੇ ਨਾਲ ਗੱਲ ਕਰਨੀ ਹੀ ਨਹੀਂ ਗੀ। ਪਰ ਇਹ ਕਿੱਥੋਂ ਹੁੰਦਾ ਵਾ? ਕਿਉਂਕਿ ਇੱਕ ਤਾਂ ਤੁਸੀਂ ਉੱਦਾਂ ਹੀ ਤੁਹਾਨੂੰ ਉਹਨੇ ਫੈਡਅਪ ਕੀਤਾ ਹੁੰਦਾ ਵਾ। ਕਿਉਂਕਿ ਆਪਾਂ ਹੁਣ ਕਈ ਵਾਰੀ ਦੇਖਦੇ ਹਾਂ, ਕੋਈ ਵੀ ਲਿਮਿਟ ਤਾਂ ਹੁੰਦੀ ਆ ਇਨਸਾਨ ਦੀ, ਤੁਹਾਡੀਆਂ ਆਪਣੀਆਂ ਵੀ ਪਰਸਨਲ ਪ੍ਰੋਬਲਮਸ ਹੁੰਦੀਆਂ ਵਾ, ਅਤੇ ਹਰੇਕ ਬੰਦੇ ਨੂੰ ਹਰ ਟਾਈਮ 'ਤੇ ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ, ਹਾਂ ਚੱਲ ਕੋਈ ਨਹੀਂ, ਇਹਨੇ ਤਾਂ ਕੀਤਾ, ਇੱਕ ਦੋ ਵਾਰੀ ਹੁੰਦਾ ਵਾ, ਚਲੋ ਤੁਸੀਂ ਮਾਫ ਕਰਦੇ ਆ, ਪਰ ਇਉਂ ਨਹੀਂ ਹੈਗਾ ਵੀ ਸਾਰੀ ਜ਼ਿੰਦਗੀ ਤੁਸੀਂ ਉਹਨੂੰ ਬਸ ਵੀ ਇੱਦਾਂ ਮੰਨ ਲਿਆ ਵੀ ਤੂੰ ਜੋ ਮਰਜ਼ੀ ਕਹੀ ਜਾ, ਅਸੀਂ ਨਹੀਂ ਸੁਣਨਾ। ਅਤੇ ਪਰ ਕਈ ਚੰਗੇ ਬੰਦੇ ਆ ਜਿਹੜੇ ਉਹ ਉਹ ਫਿਰ ਕਿੱਥੋਂ ਬੋਰਨ ਹੁੰਦੇ ਆ? ਹੁੰਦੇ ਤਾਂ ਉਹ ਵੀ ਰੱਬ ਦੇ ਭੇਜੇ ਹੋਏ ਆ, ਪਰ ਕਈ ਵਾਰੀ ਉਹ ਉਹਨਾਂ ਨੂੰ ਸੁਸਾਇਟੀ ਇੰਨੀ ਵਧੀਆ ਮਿਲੀ ਹੁੰਦੀ ਆ, ਉਹ ਸੁਸਾਇਟੀ ਦੇ ਵਿੱਚ ਜਿਹੋ ਜਿਹੀਆਂ ਸੁਸਾਇਟੀ ਵਿੱਚ ਗੱਲਾਂ ਹੋਣਗੀਆਂ, ਉਹ ਡੈਫੀਨੇਟਲੀ ਤੁਹਾਡੇ 'ਤੇ ਇਫੈਕਟ ਹੋਣਾ ਹੀ ਹੋਣਾ।
ਅਤੇ ਜੇ ਤੁਸੀਂ ਇਸ ਤਰ੍ਹਾਂ ਦੀ ਕੋਈ ਸੁਸਾਇਟੀ ਵਿੱਚ ਬੈਠੇ ਆ, ਉਹਨਾਂ ਨੇ ਬਸ ਨਹੀਂ ਕੋਈ ਪੋਜ਼ੀਟਿਵ ਗੱਲ ਨਹੀਂ ਕਰਨੀ ਗੀ, ਅਤੇ ਜਾਂ ਉਹਨਾਂ ਨੇ ਬਸ ਨੁਕਸ ਕੱਢਣ ਵਾਲੀਆਂ ਗੱਲਾਂ ਹੀ ਕਰਨੀਆਂ ਵਾ, ਉਹਦੇ ਵਿੱਚ ਫਿਰ ਤੁਹਾਨੂੰ ਕੋਈ ਚੰਗੀ ਤੁਹਾਡੇ ਵਾਸਤੇ ਵੀ ਨਹੀਂ ਗੱਲ ਹੈਗੀ, ਹੈ ਨਾ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਪਰਮਾਤਮਾ, ਅਸੀਂ ਉਹਨੂੰ ਨਾ ਬਲੇਮ ਦਈਏ। ਉਹ ਪਰਮਾਤਮਾ ਸਾਨੂੰ ਸਾਰਿਆਂ ਨੂੰ ਇੱਕੋ ਜਿਹੀਆਂ ਸੋਹਣੀਆਂ ਸੋਹਣੀਆਂ ਅਤੇ ਵਧੀਆ ਵਧੀਆ ਰੂਹਾਂ ਬਣਾ ਕੇ ਸਾਨੂੰ ਇਹ ਦੁਨੀਆ ਦੇ ਵਿੱਚ ਭੇਜਦਾ। ਜਿਹੜਾ ਸਾਡਾ ਇਨਵਾਇਰਮੈਂਟ ਆ ਅਤੇ ਸਾਡੀ ਸੁਸਾਇਟੀ ਆ ਜਾਂ ਕੋਈ ਘਰ ਦਾ ਕਿਸੇ ਦਾ ਮਾਹੌਲ ਇਹੋ ਜਿਹਾ ਵਾ, ਉਹਦੇ ਤੋਂ ਤੁਹਾਡੀਆਂ ਜਿਹੜੀਆਂ ਆਦਤਾਂ ਉਹ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਵਾ। ਅਤੇ ਜੇ ਅਸੀਂ ਹੁਣ ਇੱਦਾਂ ਇਸ ਕਿਸੇ ਨੂੰ ਕਹੀ ਚੱਲੀਏ ਵੀ ਇਹ ਤਾਂ ਬੰਦਾ ਠੀਕ ਨਹੀਂ, ਇਹ ਨਹੀਂ ਬੰਦਾ ਠੀਕ ਹੈਗਾ, ਅਸੀਂ ਤਾਂ ਹੁਣ ਇਹਨੂੰ ਸੁਧਾਰ ਸਕਦੇ ਹੁੰਦੇ ਹਾਂ। ਕਈ ਵਾਰੀ ਤੁਸੀਂ ਇੱਥੇ ਤਾਂ ਹੁਣ ਕਹਿੰਦੇ ਆ ਵੀ ਕੰਸਲਟੇਸ਼ਨ ਕਰਨੀ ਚਾਹੀਦੀ ਹੈ, ਹੈ ਨਾ, ਕਾਉਂਸਲਿੰਗ ਕਰਵਾਉਂਦੇ ਆ ਜੇ ਕੋਈ ਬੰਦਾ ਜ਼ਿਆਦਾ ਹੀ ਹਾਈਪਰ ਹੋਇਆ ਹੁੰਦਾ ਵਾ, ਅਤੇ ਵੀ ਐਂਗਰ ਮੈਨੇਜਮੈਂਟ ਜਿਹੜੀ ਆ ਉਹਨਾਂ ਕੋਲ ਉਹ ਭੇਜਦੇ ਆ, ਅਤੇ ਵੀ ਤੁਸੀਂ ਆਪਦੇ ਐਂਗਰ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ। ਅਤੇ ਪਰ ਗੱਲਾਂ ਬਾਤਾਂ ਹੁੰਦੀਆਂ ਵੀ ਗੱਲਾਂ ਬਾਤਾਂ ਦੇ ਨਾਲ ਉਹ ਤੁਸੀਂ ਕਹਿੰਦੇ ਆ ਵੀ ਤੁਸੀਂ ਕੂਲ ਡਾਊਨ ਹੋਵੋ। ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਪਰਮਾਤਮਾ ਜਿਹੜਾ ਉਹ ਸਾਨੂੰ ਬਹੁਤ ਵਧੀਆ ਭੇਜਦਾ, ਅਤੇ ਅਸੀਂ ਇੱਥੇ ਆ ਕੇ ਸਾਡੀਆਂ ਜਿਹੜੀਆਂ ਆਦਤਾਂ ਚੇਂਜ ਹੋ ਜਾਂਦੀਆਂ ਵਾ। ਅਤੇ ਚਲੋ ਠੀਕ ਆ, ਦੇਖ ਲਿਓ ਜੇ ਤੁਹਾਨੂੰ ਠੀਕ ਲੱਗਿਆ ਵੀਡੀਓ ਸੁਣਿਓ, ਅਤੇ ਇਹਨੂੰ ਸਬਸਕ੍ਰਾਈਬ ਕਰਨਾ, ਲਾਈਕਸ ਕਰ ਲੈਣਾ, ਸ਼ੇਅਰ ਕਰ ਲੈਣਾ। ਅਤੇ ਇਹ ਮੇਰਾ ਅੱਜ ਮਨ ਵਿੱਚ ਆਈਡੀਆ ਆਇਆ ਸੀਗਾ, ਮੈਂ ਕਿਹਾ ਵੀ ਇਹ ਗੱਲ ਵੀ ਆਪਾਂ ਨੂੰ ਕਰ ਲੈਣੀ ਚਾਹੀਦੀ ਆ ਵੀ ਕਿਉਂ ਅਸੀਂ ਮੰਨਦੇ ਹਾਂ ਵੀ ਇਹ ਬੰਦਾ ਠੀਕ ਨਹੀਂ ਹੈਗਾ, ਕਿਉਂਕਿ ਉਹਨੂੰ ਫਿਰ ਸਹੀ ਸੁਸਾਇਟੀ ਨਹੀਂ ਮਿਲੀ ਹੁੰਦੀ ਗੀ, that's the thing. ਜਾਂ ਫਿਰ ਉਹਦੇ ਵਿੱਚ ਇੰਨਾ ਉਹਨੂੰ ਐਂਗਰ ਮੈਨੇਜਮੈਂਟ ਆ ਜਿਹੜੀ ਉਹਨਾਂ ਦੇ ਨਾਲ ਜਾਂ ਦੀ ਕੰਟੈਕਟ ਕਰਨ ਦੀ ਲੋੜ ਹੈਗੀ ਆ, ਉਹਨਾਂ ਨਾਲ ਗੱਲਾਂ ਕਰੇ, ਕਿਉਂਕਿ ਜੋ ਵੀ ਹੈ ਵਹਾਣ ਉਹ ਕਹਿੰਦੇ ਨੀਵੇਂ ਵੱਲ ਜਾਂਦਾ ਹੈ ਨਾ। ਜੇ ਉੱਚੇ ਵੱਲ ਚੜ੍ਹਾਉਣਾ ਉਹਨੂੰ ਸਾਨੂੰ ਨੀਵਾਂ ਕਰਨਾ ਪੈਣਾ, ਉੱਚੇ ਵੱਲ ਤਾਂ ਪਾਣੀ ਜਾਣਾ ਹੀ ਨਹੀਂ ਕਿਤੇ ਵੀ। ਸੋ ਜਿਹੜੀਆਂ ਇਹ ਗੱਲਾਂ ਹੁੰਦੀਆਂ ਕਿਸੇ ਵੀ ਇਨਸਾਨ ਦੇ ਵਿੱਚ, ਉਹਨੂੰ ਇਹ ਰਾਹ ਬਥੇਰੇ ਹੈਗੇ ਆ ਜਿਹਦੇ ਨਾਲ ਉਹ ਆਪਦੇ ਆਪ ਨੂੰ ਕੰਟਰੋਲ ਕਰ ਸਕਦਾ ਵਾ। ਚੰਗਾ ਜੀ, ਸਤਿ ਸ਼੍ਰੀ ਅਕਾਲ।